Beautiful physique.
ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਇੱਕ ਸਧਾਰਨ ਪਰਿਵਾਰ ਵਿੱਚ ਜਨਮੇ ਹੋਣਹਾਰ ਨੌਜਵਾਨ ਪ੍ਰਿਅਮ ਮਹਾਜਨ ਆਪਣੀ ਸਖਤ ਮਿਹਨਤ ਤੇ ਦ੍ਰਿੜ ਇਰਾਦੇ ਦੇ ਨਾਲ ਬੁਲੰਦੀਆਂ ਨੂੰ ਛੂਹ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪ੍ਰਿਅਮ ਮਹਾਜਨ ਨੇ ਮਿਸਟਰ ਵਰਲਡ ਅਤੇ ਮਿਸਟਰ ਏਸ਼ੀਆ ਦੀ ਬਾਡੀ ਬਿਲਡਿੰਗ ਲਈ ਕੁਆਲੀਫਾਈ ਕੀਤਾ ਹੈ। ਪ੍ਰਿਅਮ ਮਹਾਜਨ ਦੀ ਇਸ ਕਾਮਯਾਬੀ ਤੋਂ ਬਾਅਦ ਇਲਾਕੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਪਰਿਵਾਰਕ ਮੈਂਬਰ ਉਸ ਦੀ ਇਸ ਵੱਡੀ ਕਾਮਯਾਬੀ ਤੇ ਮਾਣ ਮਹਿਸੂਸ ਕਰ ਰਹੇ ਹਨ। Punjab ਟੁਡੇ Channel ਨਾਲ ਗੱਲਬਾਤ ਕਰਦੇ ਹੋਏ ਪ੍ਰਿਅਮ ਦੇ ਪਰਿਵਾਰ ਵਾਲਿਆਂ ਨੇ Punjab ਸਰਕਾਰ ਅਤੇ ਕੇਂਦਰ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਕਿ ਇਸ ਹੋਣਹਾਰ ਨੌਜਵਾਨ ਦੀ ਮਦਦ ਕੀਤੀ ਜਾਵੇ ਤਾਂ ਜੋ ਪੂਰੀ ਦੁਨੀਆ ਵਿੱਚ Punjab ਅਤੇ ਭਾਰਤ ਸਮੇਤ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦਾ ਵੀ ਨਾਮ ਰੋਸ਼ਨ ਕਰ ਸਕੇ।
ਮੈਂ ਆਪਣੇ ਸਾਰੇ ਕਸਬੇ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦਾ ਵਾਂ ਅਤੇ ਬਹੁਤ ਬਹੁਤ ਪਿਆਰ ਦਿੱਤਾ ਇਹਨਾਂ ਨੇ ਮੈਨੂੰ, ਬਹੁਤ ਸਪੋਰਟ ਮਿਲੀ ਹੈ ਮੈਨੂੰ ਇੱਥੋਂ ਤੱਕ ਪਹੁੰਚਣ ਵਾਸਤੇ। ਮੈਂ ਡਿਸਟ੍ਰਿਕਟ ਲੈਵਲ ਤੋਂ ਸਟਾਰਟ ਕੀਤਾ ਸੀ 2013 ਵਿੱਚ ਮਿਸਟਰ ਗੁਰਦਾਸਪੁਰ ਬਣ ਕੇ। ਅੱਜ 4 ਸਾਲ ਬਾਅਦ National ਲੈਵਲ 'ਤੇ ਮੈਂ ਪਹੁੰਚਿਆ ਹੈਗਾ ਵਾਂ। ਏਸ਼ੀਆ ਦੇ ਵਰਲਡ 'ਤੇ ਸਿਲੈਕਸ਼ਨ ਹੋਈ ਹੈ। ਇਹਦੇ ਪਿੱਛੇ ਮੇਰੇ ਗੁਰੂ ਜੀ ਵਿਸ਼ਾਲ ਸ਼ਰਮਾ, ਜੋ ਮਿਸਟਰ India ਰਹਿ ਚੁੱਕੇ ਨੇ 8 ਸਾਲ ਪਹਿਲੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਜੋ ਕਿ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਨੇ।
ਸਰਕਾਰ ਦੀ ਕਿਸੇ ਤਰ੍ਹਾਂ ਦੀ ਕੋਈ?
ਸਰਕਾਰ ਦੀ ਜੇ ਕਹਿਣਾ ਚਾਹੀਏ ਤਾਂ ਜਦੋਂ ਦੀ ਗੇਮ ਸਟਾਰਟ ਕੀਤੀ ਹੈ ਮੈਨੂੰ ਜੀ 5 ਸਾਲ ਹੋ ਗਏ ਨੇ ਪ੍ਰੋਫੈਸ਼ਨਲੀ ਬਾਡੀ ਬਿਲਡਿੰਗ ਕਰਦੇ, ਪਰ ਅੱਜ ਤੱਕ ਕਿਸੇ ਦੀ ਸਪੋਰਟ ਨਹੀਂ ਹੋਈ, ਨਾ ਸਟੇਟ ਗਵਰਨਮੈਂਟ ਦੀ, ਨਾ ਸੈਂਟਰ ਗਵਰਨਮੈਂਟ ਦੀ। ਇੱਥੋਂ ਤੱਕ ਕਿ ਮੈਂ ਇੰਜੀਨੀਅਰਿੰਗ ਕੀਤੀ ਹੋਈ ਹੈ, ਸਾਨੂੰ ਕਾਲਜ 'ਚੋਂ ਵੀ ਕਿਸੇ ਦੀ ਸਪੋਰਟ ਨਹੀਂ ਹੁੰਦੀ ਰਹੀ, ਨਾ ਕਿਸੇ ਡਾਈਟ ਦੇ ਵਿੱਚ, ਨਾ ਸਾਡੇ ਅਸੈਸਰੀ ਵਿੱਚ, ਨਾ ਸਾਡੇ ਜਿਹੜੀ ਅਸੀਂ ਕੰਪੀਟੀਸ਼ਨ ਦੀ ਫੀਸ ਦਿੰਦੇ ਹਾਂ ਉਹਦੇ ਵਿੱਚ ਵੀ ਕਿਸੇ ਦੀ ਸਪੋਰਟ ਨਹੀਂ ਮਿਲਦੀ ਰਹੀ ਸਾਨੂੰ।
ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਹੁਣ ਜਿਵੇਂ ਕੰਪੀਟੀਸ਼ਨ ਖੇਲਣ ਜਾਣਾ ਵਾ, ਸਾਨੂੰ ਘੱਟੋ ਘੱਟ 1.5 ਤੋਂ 2 ਲੱਖ ਰੁਪਏ ਚਾਹੀਦਾ ਸਿਰਫ ਤਿਆਰੀ ਵਾਸਤੇ। ਸਾਡੀ 2 ਮਹੀਨੇ ਦਾ ਖਰਚਾ, ਡਾਈਟ, ਫਿਰ ਉੱਥੋਂ ਦਾ ਜਾਣ ਦਾ ਟਿਕਟ ਅਲਾਉਂਸ। ਚਲੋ ਬਾਕੀ ਪੂਰਾ ਤਾਂ ਸਰਕਾਰ ਨਹੀਂ ਸਾਨੂੰ ਕਰ ਸਕਦੀ, ਪਰ ਅਸੀਂ ਚਾਹੁੰਦੇ ਹਾਂ ਸਰਕਾਰ ਦੇ ਨਾਲ ਨਾਲ ਹੋਰ ਵੀ ਜੋ ਸਾਨੂੰ ਕੋਈ ਸਪੋਂਸਰਸ਼ਿਪ ਕਰ ਸਕਦਾ ਵਾ, ਜੋ ਵੀ ਜਿਹਦੇ ਕੋਲ ਵੀ ਜੋ ਹੁੰਦਾ ਵਾ, ਜਿਵੇਂ ਆਪਣੇ ਸ਼ਹਿਰ ਦੇ ਜਾਂ ਆਪਣੇ ਸਟੇਟ ਦੇ ਜਿੰਨੇ ਵੀ ਮਹਾਨ ਹਸਤੀਆਂ ਹੈਗੀਆਂ ਨੇ, ਉਹ ਵੱਧ ਚੜ੍ਹ ਕੇ ਹਿੱਸਾ ਲੈਣ, ਸੋ that ਕਿ ਆਪਣਾ ਜਿੰਨੇ ਵੀ ਐਥਲੀਟ ਹੋਰ ਹੈਗੇ ਨੇ, ਜਿਹੜੇ ਪਿੱਛੇ ਰਹਿੰਦੇ ਨੇ, ਜਿਹੜੇ ਇਹ ਗੇਮ ਨੂੰ ਨਹੀਂ ਚਾਹੁੰਦੇ ਅਤੇ ਨਸ਼ਿਆਂ ਵੱਲ ਜਾ ਰਹੇ ਨੇ, ਉਹ ਹੋਰ ਅੱਗੇ ਵਧਣ ਅਤੇ ਇਹ ਗੇਮ 'ਚ ਹੋਰ ਹਿੱਸਾ ਲੈਣ।
ਇਹ ਸਾਡੇ ਲਈ ਬਹੁਤ ਇੱਕ ਪ੍ਰਾਊਡ ਮੂਮੈਂਟ ਹੈ ਕਿ ਇੱਕ ਛੋਟੇ ਜਿਹੇ ਕਸਬੇ ਡੇਰਾ ਬਾਬਾ ਨਾਨਕ ਤੋਂ ਇੱਕ ਲੜਕਾ ਜੋ India ਨੂੰ ਰਿਪਰੈਜ਼ੈਂਟ ਕਰਨ ਲਈ ਹੁਣ ਫੋਰਨ ਜਾਏਗਾ। ਇਹ ਬਹੁਤ ਹੀ ਪ੍ਰਾਊਡ ਮੂਮੈਂਟ ਹੈ ਕਿ ਲੋਕਾਂ ਨੂੰ ਇੱਥੇ ਅਵੇਅਰਨੈਸ ਹੀ ਨਹੀਂ ਹੈ ਕਿ ਮਿਸਟਰ ਏਸ਼ੀਆ, ਮਿਸਟਰ ਵਰਲਡ ਹੈ ਕੀ, ਔਰ ਇਹਨੇ ਪਿਛਲੇ 5 ਸਾਲਾਂ ਤੋਂ ਇੰਨੀ ਮਿਹਨਤ ਕਰਕੇ ਆਪਣੇ ਨਾਮ, ਦੇਸ਼ ਦਾ ਨਾਮ ਰੌਸ਼ਨ ਕਰਨ ਲਈ ਇਹ ਹੁਣ ਰਿਪਰੈਜ਼ੈਂਟ ਕਰੇਗਾ India ਨੂੰ।
ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, Punjab ਟੁਡੇ।